ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news। ਪਿਛਲੇ ਦਿਨੀ ਕਲਕੱਤਾ ਡਿਊਟੀ ਦੌਰਾਨ ਟੀਬੀ ਅਤੇ ਚੈਸਟ ਦੀ ਇੱਕ ਨੌਜਵਾਨ ਪੋਸਟ ਗ੍ਰੈਜੂਏਟ ਡਾਕਟਰ ਦਾ ਬੇਰਹਿਮੀ ਨਾਲ ਬਲਾਤਕਾਰ ਕੀਤਾ ਗਿਆ ਤੇ ਉਸ ਦੀ ਹੱਤਿਆ ਕਰ ਦਿੱਤੀ ਗਈ। ਇਸ ਨੇ ਸਿਰਫ ਡਾਕਟਰੀ ਭਾਈਚਾਰੇ ਨੂੰ ਨਹੀਂ, ਬਲਕਿ ਸਾਰੇ ਰਾਸ਼ਟਰ ਨੂੰ ਹੈਰਾਨ ਕਰ ਦਿੱਤਾ ਹੈ। ਇਸ ਦੇ ਰੋਸ ਵਜੋਂ ਸਿਵਲ ਹਸਪਤਾਲ ਬੰਗਾ ਅਤੇ ਆਈਐਮਏ ਦੇ ਡਾਕਟਰਾਂ ਅਤੇ ਸਟਾਫ ਨੇ ਸਾਂਝੇ ਤੌਰ ਤੇ ਸਿਵਲ ਹਸਪਤਾਲ ਬੰਗਾ ਤੋਂ ਇੱਕ ਰੋਸ ਮਾਰਚ ਕੱਢਿਆ। ਇਸ ਮੌਕੇ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ Doctor Kashmir Chand, Director MJ Life Care, Doctor Onkar Singh, Mahindra ਹਸਪਤਾਲ ਬੰਗਾ ਅਤੇ ਡਾਕਟਰ ਸੁਖਵਿੰਦਰ ਸਿੰਘ ਹੀਰਾ ਨੇ ਕਿਹਾ ਕਿ ਇਸ ਤਰ੍ਹਾਂ ਦੇ ਬੇਰਹਿਮ ਅਤੇ ਬਦਮਾਸ਼ਾਂ ਦੇ ਸੁਭਾਅ ਕਾਰਨ ਡਾਕਟਰ, ਖਾਸ ਕਰਕੇ ਔਰਤਾਂ, ਹਿੰਸਾ ਦਾ ਸ਼ਿਕਾਰ ਹੁੰਦੀਆਂ ਹਨ। ਹਸਪਤਾਲਾਂ ਅਤੇ ਕੈਂਪਸ ਦੇ ਅੰਦਰ ਡਾਕਟਰਾਂ ਦੀ ਸੁਰੱਖਿਆ ਦਾ ਪ੍ਰਬੰਧ ਕਰਨਾ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੈ। ਉਹਨਾਂ ਮੰਗ ਕਰਦਿਆਂ ਕਿਹਾ ਕਿ ਇਸ ਤਰ੍ਹਾਂ ਦੇ ਦਰਿੰਦਿਆਂ ਤੇ ਤੁਰੰਤ ਕਾਰਵਾਈ ਕਰਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਹਨ।
ਮੈਡੀਕਲ ਯੂਨਿਟੀ ਡਾਕਟਰਾਂ ਤੇ ਅਤਿਆਚਾਰ ਬੰਦ ਕਰੋ।
ਜਿੰਦਾਬਾਦ। ਕਰੋ, ਬੰਦ ਕਰੋ।
ਡਾਕਟਰਾਂ ਤੇ ਅਤਿਆਚਾਰ ਬੰਦ ਕਰੋ।
ਬੰਦ ਕਰੋ, ਬੰਦ ਕਰੋ। ਲੜਕੀਆਂ ਤੇ ਅਤਿਆਚਾਰ, ਲੜਕੀਆਂ ਤੇ ਅਤਿਆਚਾਰ।
ਮੈਡੀਕਲ
ਬਹੁਤ ਹੀ ਸਤਿਕਾਰਯੋਗ ਸਾਰੇ ਮੈਂਬਰ ਸਾਹਿਬਾਨ ਆਈਐਮਏ ਬੰਗਾ ਤੇ ਸਮੂਹ ਪਬਲਿਕ, ਅੱਜ ਇਹ ਜਿਹੜਾ ਸਾਡਾ ਪ੍ਰਦਰਸ਼ਨ ਮਾਰਚ ਹੈ, ਇਹ ਬਹੁਤ ਇੱਕ ਦੁਖਦਾਈ ਘਟਨਾ ਦੇ ਨਾਲ ਸੰਬੰਧਿਤ ਹੈ, ਜਿਹੜੀ ਕਿ ਕਲਕੱਤਾ ਦੇ ਵਿੱਚ ਇੱਕ ਮੈਡੀਕਲ ਕਾਲਜ ਦੇ ਵਿੱਚ ਜਿਹੜੀ ਵਾਪਰੀ ਹੈਗੀ ਹੈ 9 ਅਗਸਤ ਨੂੰ। ਆਪਾਂ ਸੋਸ਼ਲ ਮੀਡੀਆ ਦੇ ਨਾਲ ਸਾਰੇ ਜੁੜੇ ਹੋਏ ਆ। ਕਾਫੀ ਜਿਹੜੇ ਸਾਡੇ ਭੈਣਾਂ ਭਰਾਵਾਂ ਨੂੰ ਇਸ ਘਟਨਾ ਦੇ ਬਾਰੇ ਪਤਾ ਹੋਏਗਾ ਕਿ ਜਿਹੜੀ ਇਹ ਘਟਨਾ ਹੈ, ਇਹ ਬਹੁਤ ਹੀ ਸ਼ਰਮਨਾਕ ਘਿਨਾਉਣੀ ਜਿਹੜੀ ਘਟਨਾ ਵਾਪਰੀ ਹੈ, ਉਹਦੇ ਸੰਬੰਧ ਦੇ ਵਿੱਚ ਅਸੀਂ ਆਪਣਾ ਰੋਸ ਪ੍ਰਗਟ ਕਰਨ ਦੇ ਲਈ ਇਕੱਠੇ ਹੋਏ ਹਾਂ। ਇਹ ਘਟਨਾ ਕਲਕੱਤਾ ਦੇ ਮੈਡੀਕਲ ਕਾਲਜ ਦੇ ਵਿੱਚ ਇੱਕ ਰੈਜ਼ੀਡੈਂਟ ਡਾਕਟਰ ਦੇ ਨਾਲ ਵਾਪਰੀ ਹੈ, ਜਿਹਦੇ ਨਾਲ ਹੀ ਬਹੁਤ ਹੀ ਘਿਨਾਉਣੇ ਤਰੀਕੇ ਦੇ ਨਾਲ ਉਹਦਾ ਸਰੀਰਕ ਸ਼ੋਸ਼ਣ ਕੀਤਾ ਗਿਆ ਤੇ ਉਸ ਦਾ ਕਤਲ ਕੀਤਾ ਗਿਆ। ਅਸੀਂ ਸਮਾਜ ਦੇ ਵਿੱਚ ਇੱਕ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਸਮਾਜ ਨੂੰ ਸ਼ਰਮਸ਼ਾਰ ਕਰਨ ਵਾਲੀਆਂ ਘਟਨਾਵਾਂ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਨਾ ਵਾਪਰਨ।
ਤੇ ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ ਸੁਰੱਖਿਅਤ ਰਹਿ ਕੇ ਆਪਣੀਆਂ ਡਿਊਟੀਆਂ ਨਿਭਾ ਸਕਣ। ਇਸ ਕਰਕੇ ਅਸੀਂ ਅੱਜ ਦਾ ਜਿਹੜਾ ਇਹ ਆਪਣਾ ਰੋਸ ਮਾਰਚ ਜਿਹੜਾ ਕੱਢ ਰਹੇ ਹਾਂ ਤੇ ਆਮ ਸਮਾਜ ਨੂੰ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਜਿਹੜਾ ਵਿਅਕਤੀ ਹੈ, ਜਿਹੜਾ ਇਹੋ ਜਿਹੀਆਂ ਘਟਨਾਵਾਂ ਨੂੰ ਜਿਹੜਾ ਅੰਜਾਮ ਦਿੰਦਾ, ਉਹ ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਮਜ਼ਹਬ ਦਾ ਹੋਵੇ, ਕਿਸੇ ਦੇ ਨਾਲ ਵੀ ਸੰਬੰਧ ਰੱਖਦਾ ਹੋਵੇ, ਉਹ ਸਮਾਜ ਦੇ ਵਿੱਚ ਰਹਿਣੇ ਲਾਇਕ ਨਹੀਂ ਹੁੰਦਾ, ਕਿਉਂਕਿ ਇਹ ਜਿਹੀਆਂ ਘਟਨਾਵਾਂ ਇੱਕ ਡਰ ਵਾਲਾ ਮਾਹੌਲ ਜਿਹੜਾ ਸਾਡੇ ਸਮਾਜ ਦੇ ਵਿੱਚ ਪੈਦਾ ਕਰਦੀਆਂ, ਉਹ ਸਮਾਜ ਦੇ ਲਈ ਇੱਕ ਬਹੁਤ ਹੀ ਨਕਾਰਾਤਮਕ ਜਿਹੜਾ ਆਪਾਂ ਕਹਿ ਸਕਦੇ ਹਾਂ ਐਟਮੋਸਫੀਅਰ ਪੈਦਾ ਕਰਦੀਆਂ। ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਘਟਨਾਵਾਂ ਸਾਡੇ ਸਮਾਜ ਵਿੱਚ ਨਾ ਵਾਪਰਨ ਤੇ ਇੱਕ ਆਮ ਸਮਾਜ ਦਾ ਆਮ ਵਿਅਕਤੀ ਵੀ ਇਹਨਾਂ ਦੇ ਬਾਰੇ ਅਵੇਅਰ ਹੋਵੇ, ਜਾਗਰੂਕ ਹੋਵੇ ਕਿ ਇਹੋ ਜਿਹੇ ਵਿਅਕਤੀਆਂ ਦੇ ਨਾਲ ਜਿੰਨਾ ਵੱਧ ਤੋਂ ਵੱਧ ਸਖਤ ਤੋਂ ਸਜ਼ਾ, ਜਿਹੜੀ ਸਖਤ ਜਿਹੜਾ ਸਜ਼ਾ ਹੈਗੀ ਆ, ਉਹ ਦਿੱਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਵਿਅਕਤੀ ਇਹ ਹਿੰਮਤ ਨਾ ਕਰ ਸਕੇ ਕਿ ਸਾਡੇ ਸਮਾਜ ਦੇ ਕਿਸੇ ਵੀ ਵਿਅਕਤੀ ਦੇ ਨਾਲ, ਚਾਹੇ ਉਹ ਡਾਕਟਰ ਹੈ, ਚਾਹੇ ਸਟਾਫ ਨਰਸ ਹੈ ਜਾਂ ਹੋਰ ਵੀ ਕਿਸੇ ਕਿੱਤੇ ਨਾਲ ਸੰਬੰਧ ਰੱਖਦਾ, ਉਹ ਇਹੋ ਜਿਹੀਆਂ ਘਟਨਾਵਾਂ ਸਮਾਜ ਦੇ ਵਿੱਚ ਨਾ ਵਾਪਰਨ। ਅਸੀਂ ਸਾਰੇ ਹੀ, ਅਸੀਂ ਨਹੀਂ ਚਾਹੁੰਦੇ ਕਿ ਸਮਾਜ ਨੂੰ, ਸਾਡੇ ਆਮ ਜਨਤਾ ਨੂੰ ਕੋਈ ਇਨਕਨਵੀਨੀਅੰਸ ਹੋਵੇ। ਪਰ ਸਾਡੀ ਇਹ ਇੱਕ ਕਹਿ ਲਓ ਕਿ ਮਜਬੂਰੀ ਹੈ ਤੇ ਅਸੀਂ ਅੱਜ ਜਿਹੜਾ ਇਹ ਅੱਜ ਦਾ ਰੋਸ ਮਾਰਚ ਜਿਹੜਾ ਕੱਢ ਰਹੇ ਹਾਂ, ਜ਼ਰੂਰ ਜਨਤਾ ਨੂੰ ਇਹਦੇ ਨਾਲ ਥੋੜ੍ਹੀ ਅਸੁਵਿਧਾ ਹੋਈ ਹੋਏਗੀ, ਅਸੀਂ ਉਹਦੇ ਲਈ ਮਾਫੀ ਚਾਹੁੰਦੇ ਹਾਂ, ਪਰ ਅਸੀਂ ਜਿਹੜਾ ਆਪਣਾ ਰੋਸ ਪ੍ਰਗਟ ਜਿਹੜਾ ਹੈ ਉਹ ਕਰਨਾ ਵੀ ਸਾਡੇ ਲਈ ਜ਼ਰੂਰੀ ਹੈ। ਤੇ ਅਸੀਂ ਹੁਣ ਬੜੇ ਆਰਾਮ ਦੇ ਨਾਲ, ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਆਪਣਾ ਮਾਰਚ ਕੱਢਾਂਗੇ। ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਆ ਕੋਈ ਹੁੱਲੜਬਾਜੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਬਹੁਤ ਹੀ ਗੰਭੀਰ ਜਿਹੜਾ ਮਸਲਾ ਹੈਗਾ ਤੇ ਅਸੀਂ ਬਹੁਤ ਗੰਭੀਰਤਾ ਦੇ ਨਾਲ ਲੈ ਕੇ ਇਹਨੂੰ ਇਸ ਤਰੀਕੇ ਨੂੰ ਆਪਣਾ ਜਿਹੜਾ ਰੋਸ ਜਿਹੜਾ ਹੈਗਾ ਇਹ ਪ੍ਰਗਟ ਕਰੀਏ। Thank you.
Calcutta 'ਚ ਮੈਡੀਕਲ ਕਾਲਜ ਵਿੱਚ 9 ਅਗਸਤ ਨੂੰ ਸਾਡੇ MD ਕਰ ਰਹੀ ਲੜਕੀ, ਸਾਡੀ ਬੇਟੀ ਸੈਕੰਡ ਈਅਰ ਦੀ ਸਟੂਡੈਂਟ ਸੀ, ਉਹ ਆਪਣੇ ਵਾਰਡ 'ਚ 36 ਘੰਟੇ ਡਿਊਟੀ ਕਰਨ ਤੋਂ ਬਾਅਦ ਜਦੋਂ ਰਾਤ ਨੂੰ ਆਪਣੇ ਨਾਲ ਦੇ ਸੈਮੀਨਾਰ ਰੂਮ 'ਚ ਜਾ ਕੇ ਰੈਸਟ ਕਰਨ ਗਈ ਤਾਂ ਉੱਥੇ ਉਹਨਾਂ ਬਹੁਤ ਹੀ ਦਰਿੰਦਗੀ ਨਾਲ ਬਲਾਤਕਾਰ ਕੀਤਾ ਗਿਆ ਤੇ ਬਾਅਦ 'ਚ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਉਹਨਾਂ ਨੇ ਉਹਦਾ ਕਤਲ ਕਰ ਦਿੱਤਾ। ਤੇ ਅੱਗੇ ਤੋਂ ਕੋਈ ਵੀ ਬੰਦਾ ਇਸ ਤਰ੍ਹਾਂ ਦੀ ਘਟਨਾ ਅੰਜਾਮ ਦੇਣ ਲੱਗਾ, ਕਰਨਾ ਤਾਂ ਦੂਰ, ਸੋਚੇ ਵੀ ਨਾ। ਜੋ ਕਿ ਜਿਸ ਤਰ੍ਹਾਂ ਇਹ ਲੜਕੀਆਂ ਅਸੀਂ ਕਹਿੰਦੇ ਆ ਦੇਸ਼ ਦਾ ਧਨ ਆ, ਦੇਸ਼ ਦੇ ਭਵਿੱਖ ਆ, ਸਾਡੇ ਲਈ ਗਹਿਣਿਆਂ ਵਾਂਗ ਆ, ਪਰ ਜੋ ਇਦਾਂ ਦੀ ਹਰਕਤ ਸਮਾਜ 'ਚ ਹੁੰਦੀ ਆ, ਸਮਾਜ ਦਾ ਸਿਰ ਨੀਵਾਂ ਹੁੰਦਾ। ਸੋ ਮੈਂ ਆਈਐਮਏ ਬੰਗਾ ਵੱਲੋਂ ਇਸ ਘਟਨਾ ਦੀ ਨਿੰਦਾ ਕਰਦੇ ਹਾਂ ਤੇ ਨਾਲ ਹੀ ਅੱਗੇ ਤੋਂ ਅਸੀਂ ਪ੍ਰਣ ਕਰਦੇ ਹਾਂ ਕਿ ਅਸੀਂ ਹਰ ਵੇਲੇ ਉਸ ਪਰਿਵਾਰ ਨਾਲ, ਲੜਕੀ ਨਾਲ ਖੜਾਂਗੇ, ਖੜ੍ਹ ਕੇ ਜਿੱਦਾਂ ਵੀ ਇਨਸਾਫ ਦਿਵਾਉਣ ਤੱਕ ਜਿੱਥੇ ਤੱਕ ਜਾਣਾ ਪਿਆ ਜਾਵਾਂਗੇ। ਜੈ ਹਿੰਦ, ਜੈ ਭਾਰਤ।
ਔਰ ਇੱਥੇ ਹਾਜ਼ਰ ਭੈਣ ਭਰਾ ਤੇ ਪਿਆਰੇ ਬੱਚਿਓ, ਜਿਹੜੇ ਵੀ ਸਾਡੇ ਨਾਲ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣ ਲਈ ਆਏ ਆ, ਅਸੀਂ ਉਹਨਾਂ ਨੂੰ ਜੀ ਆਇਆਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਅਸੀਂ ਇਹ ਚਾਹਾਂਗੇ ਕਿ ਇਹ ਜੋ ਡਾਕਟਰਸ ਦਾ ਪ੍ਰੋਟੈਸਟ ਹੈ, ਸਾਡੇ ਹੈਲਥ ਦੇ ਸਟਾਫ ਮੈਂਬਰਸ ਦਾ ਪ੍ਰੋਟੈਸਟ ਹੈ, ਇਹਦੇ ਵਿੱਚ ਜੇ ਹੋਰ ਲੋਕੀ ਵੀ ਸ਼ਾਮਲ ਹੋਣਾ ਚਾਹੁੰਦੇ ਆ, ਉਹ ਵੀ ਹੋ ਸਕਦੇ ਆ। ਬੇਟੀ ਬਚਾਓ ਬੇਟੀ ਪੜ੍ਹਾਓ, ਸਰਕਾਰ ਨੇ ਜੋ ਬਹੁਤ ਵੱਡਾ ਨਾਅਰਾ ਦਿੱਤਾ ਹੋਇਆ ਹੈ, ਇਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੀਆਂ ਲੜਕੀਆਂ ਦਾ ਜਿਹੜਾ ਸਰੀਰਕ ਸ਼ੋਸ਼ਣ ਹੁੰਦਾ, ਉਹਨਾਂ ਦੀ ਹੱਤਿਆ ਵੀ ਹੁੰਦੀ ਹੈ। ਪਰ ਆ ਜੋ ਕਲਕੱਤੇ ਵਿੱਚ ਕੇਸ ਹੋਇਆ, ਇਹਨੇ ਸਾਰੇ ਦੇਸ਼ ਦੀ ਜੋ ਆਤਮਾ ਉਹਨੂੰ ਝੰਜੋੜ ਕੇ ਰੱਖ ਦਿੱਤਾ। ਅਸੀਂ ਇਸ ਘਟਨਾ ਦੀ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ ਅਤੇ ਅਸੀਂ ਪ੍ਰਣ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ, ਇਹਨਾਂ ਦੀ ਅਸੀਂ ਘੋਰ ਨਿੰਦਾ ਕਰਾਂਗੇ ਔਰ ਅਸੀਂ ਕਿਸੇ ਹੱਦ ਤਾਈਂ ਜਾਣ ਲਈ ਵੀ ਤਿਆਰ ਹਾਂ ਭਈ ਇਸ ਤਰ੍ਹਾਂ ਦੀ ਜੋ ਗੱਲ ਹੁੰਦੀ ਹੈ, ਜੋ ਦਰਦਨਾਕ ਘਟਨਾ ਹੁੰਦੀ ਆ, ਇਹਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਇਸ ਘਟਨਾ ਦੇ ਵਿੱਚ ਜਿਵੇਂ ਅਸੀਂ ਸੁਣਦੇ ਹਾਂ ਕਿ ਬਹੁਤ ਹਾਈ ਅਪਸ ਲੋਕ ਨੇ, ਉਹਨਾਂ ਦੇ ਜੋ ਕਨੈਕਸ਼ਨ ਨੇ ਉਹ ਵਿੱਚ ਇਨਵੋਲਵਡ ਨੇ ਔਰ ਇਦਾਂ ਦੇ ਲੋਕ ਜਿਹੜੇ ਹਰ ਵੇਲੇ ਬਚ ਜਾਂਦੇ ਆ, ਪਰ ਨਹੀਂ, ਇਸ ਵਾਰੀ ਜੋ ਮਰਜ਼ੀ ਕਰਨਾ ਪੈ ਜਾਏ, ਅਸੀਂ ਜੋ ਇਹ ਐਜੀਟੇਸ਼ਨ ਸ਼ੁਰੂ ਕੀਤਾ ਉਹਨੂੰ ਅਸੀਂ ਦੇਖਦੇ ਹਾਂ ਕਿੱਥੇ ਤਾਈਂ ਲਿਜਾਂਦੇ ਹਾਂ। ਔਰ ਇਹ ਜੋ ਲੋਕ ਇਸ ਤਰ੍ਹਾਂ ਦੇ ਦਰਿੰਦੇ ਆ, ਉਹਨਾਂ ਨੂੰ ਬਹੁਤ ਛੇਤੀ ਜਿਹੜੇ ਉਹਨਾਂ ਦੀ ਨੱਕ ਨੂੰ ਨਕੇਲ ਪਾਈ ਜਾਊਗੀ। ਸੋ ਅਸੀਂ ਇਹ ਜੋ ਪ੍ਰੋਟੈਸਟ ਮਾਰਚ ਕਰਨ ਜਾ ਰਹੇ ਹਾਂ, ਮੈਂ ਸਾਰੇ ਡਾਕਟਰ ਸਾਹਿਬ ਨੂੰ, ਸਾਰੇ ਸਟਾਫ ਮੈਂਬਰਸ ਨੂੰ ਬੇਨਤੀ ਕਰਦਾ ਕਿ ਆਪਾਂ ਬੜੇ ਠੀਕ ਤਰੀਕੇ ਦੇ ਨਾਲ ਜਿਹੜਾ ਇਹ ਮਾਰਚ ਕਰਨਾ, ਕਿਉਂਕਿ ਸੜਕ ਤੇ ਟ੍ਰੈਫਿਕ ਵੀ ਚੱਲ ਰਿਹਾ। ਅਸੀਂ ਟ੍ਰੈਫਿਕ ਦੇ ਵਿੱਚ ਕੋਈ ਕਿਸ ਤਰ੍ਹਾਂ ਦੀ ਉਲਝਣ ਨਹੀਂ ਪਾਉਣੀ, ਆਪ ਵੀ ਬਚਣਾ, ਦੂਜਿਆਂ ਨੂੰ ਵੀ ਬਚਾਉਣਾ, ਨਾਲ ਅਸੀਂ ਆਪਣਾ ਪ੍ਰੋਟੈਸਟ ਜ਼ਰੂਰ ਕਰਨਾ ਹੈ। ਬਾਕੀ ਜੋ ਪਬਲਿਕ ਹੈ ਉਹਨਾਂ ਤੋਂ ਅਸੀਂ ਖਿਮਾ ਦੇ ਜਾਚਕ ਹਾਂ ਭਈ ਉਹਨਾਂ ਨੂੰ ਥੋੜ੍ਹਾ ਜਿਹਾ ਪ੍ਰੋਬਲਮ ਜ਼ਰੂਰ ਆ ਰਹੀ ਹੈ, ਮੁਸ਼ਕਲ ਜ਼ਰੂਰ ਆ ਰਹੀ ਹੈ, ਪਰ ਅਸੀਂ ਉਹਨਾਂ ਨੂੰ ਕਹਾਂਗੇ ਵੀ ਉਹ ਵੀ ਮੁਸ਼ਕਲ ਦੀ ਘੜੀ ਦੇ ਵਿੱਚ ਸਾਡਾ ਸਾਥ ਦੇਣ, ਕਿਉਂਕਿ ਉਹ ਬੱਚੀ ਸਿਰਫ ਆਪਣੇ ਮਾਂ-ਬਾਪ ਦੀ ਨਹੀਂ ਸੀ, ਉਹ ਕਲਕੱਤਾ ਦੀ ਨਹੀਂ ਸੀ, ਉਹ ਸਾਰੇ ਭਾਰਤ ਦੇਸ਼ ਦੀ ਬੇਟੀ ਸੀ। ਸੋ ਆਪਾਂ ਇਹ ਜੋ ਇਸ ਵੇਲੇ ਜੋ ਰੋਸ ਮਾਰਚ ਕਰਨ ਜਾ ਰਹੇ ਆ, ਉਹਦੇ ਵਿੱਚ ਮੈਂ ਚਾਹੂੰਗਾ ਕਿ ਆਪਾਂ ਸਾਰੇ ਵੱਧ ਤੋਂ ਚੜ੍ਹ ਕੇ ਹਿੱਸਾ ਲਈਏ ਔਰ ਇਸ ਜੋ ਘਟਨਾ ਆ, ਇਹਦੀ ਜਿੰਨੀ ਵੀ ਨਿੰਦਾ ਕਰ ਸਕੀਏ ਉਹ ਕਰੀਏ।
ਜਿੰਦਾਬਾਦ। ਮੈਡੀਕੋ ਯੂਨਿਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੈਡੀਕੋ ਯੂਨਿਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਡਾਕਟਰਾਂ ਤੇ ਅਤਿਆਚਾਰ ਬੰਦ ਕਰੋ। ਬੰਦ ਕਰੋ, ਬੰਦ ਕਰੋ। ਡਾਕਟਰਾਂ ਤੇ ਅਤਿਆਚਾਰ ਬੰਦ ਕਰੋ। ਬੰਦ ਕਰੋ, ਬੰਦ ਕਰੋ। ਡਾਕਟਰਾਂ ਤੇ ਅਤਿਆਚਾਰ ਬੰਦ ਕਰੋ। ਬੰਦ ਕਰੋ, ਬੰਦ ਕਰੋ। ਡਾਕਟਰਾਂ ਤੇ ਅਤਿਆਚਾਰ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮੈਡੀਕੋ ਯੂਨਿਟੀ ਜਿੰਦਾਬਾਦ। ਮੈਡੀਕੋ ਯੂਨਿਟੀ ਜਿੰਦਾਬਾਦ। ਜਿੰਦਾਬਾਦ। ਲੇਡੀ ਡਾਕਟਰ ਨੂੰ ਇਨਸਾਫ ਦਿਓ। ਇਨਸਾਫ।